ਕੁਮਾਰ ਬਈ, ਕੀ ਵਾਰਦਾਤ ਹੋ ਗਈ ਤੁਹਾਡੇ ਨਾਲ ਅੱਜ ਜੀ ਇੱਥੇ?
क्या हुआ बता दो।
रोटी पैक करा के जा रहे थे, मोबाइल से हम बात कर रहे थे कस्टमर से। मेहंदी का ब्राइडल बुक था, मेहंदी लगाते हैं। कस्टमर से बात आ रहा था, हम उनका व्हाट्सएप ढूंढ रहे थे। जैसे व्हाट्सएप खोल रहे हैं, वो दो मुंडे पीछे से आए मोटरसाइकिल से, मेरा मोबाइल छीन के भाग गया।
ਕੋਈ ਮੋਟਰਸਾਈਕਲ ਨੰਬਰ ਪਤਾ चला आपको?
मोटरसाइकिल को उसमें मैंने ध्यान ना दिया। मैंने उसको बोला, वो भाई, मेरा मोबाइल दे दे प्लीज़ प्लीज़ बोला, जब तक वो निकल गया।
ਅੱਛਾ ਜੀ, ਕੋਈ ਪੁਲਿਸ ਨੂੰ ਇਤਲਾਹ ਕੀਤੀ ਹੋਈ ਤੁਸੀਂ ਜੀ?
पुलिस को अभी चला तो अभी तक कुछ खबर नहीं।
ਠੀਕ ਹੈ ਜੀ।
ਠੀਕ ਹੈ, ਐਸਐਚਓ ਸਾਹਿਬ ਨੂੰ ਮੈਂ ਫੋਨ ਕੀਤਾ, ਆਉਂਦੇ ਸੀਗੇ ਤੇ ਉਸ ਤੋਂ ਬਾਅਦ ਵੀ ਅਸੀਂ ਮੈਂ ਫੋਨ ਕੀਤਾ, ਉਹ ਕਹਿੰਦੇ ਵੀ ਇੱਕ ਮਿੰਟ ਹੋਲਡ ਕਰੋ। ਫੋਨ ਉਹਨਾਂ ਨੇ ਐਡੀਟਰ ਨੂੰ ਫੜਾਤਾ। ਅੱਗੋਂ ਕਹਿੰਦੇ ਵੀ ਚੌਂਕੀ ਗੱਲ ਕਰੋ, ਉੱਥੇ ਰਿਪੋਰਟ ਦਿਓ, ਫਿਰ ਅਸੀਂ ਗੱਲ ਕਰਦੇ ਹਾਂ।
ਅੱਛਾ, ਤੁਸੀਂ ਫੋਨ ਕੀਤਾ, ਮਤਲਬ ਕੋਈ ਨਹੀਂ ਪਹੁੰਚਿਆ ਇੱਥੇ ਜੀ?
ਕੋਈ ਨਹੀਂ ਪਹੁੰਚਿਆ, 15 ਮਿੰਟ ਹੋ ਗਏ।
ਠੀਕ ਹੈ ਜੀ।
ਠੀਕ ਹੈ ਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹ ਹੈ, ਇਹ ਪਰਦੇਸੀ ਬੰਦਾ, ਠੀਕ ਹੈ, ਸਾਡੇ ਗੋਨਿਆਣੇ ਮੰਡੀ ਵਿੱਚ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ, ਜਿਹੜੇ ਬੰਦੇ ਫੋਨ ਖੋਹਣ ਵਾਲੇ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ, ਇਹਦਾ ਫੋਨ ਉਹਨੂੰ।